ਦੀ ਗਲਤੀ ਹੈ ਕਿ ਮੁੱਖ ਮੰਤਰੀ ਸਾਹਿਬ ਸ਼ਬਦਾਂ ਦੇ ਧਨੀ ਨੇ ਲੇਕਿਨ ਮੈਨੂੰ ਲੱਗਦਾ ਕਿ ਕੇਜਰੀਵਲ ਨੇ ਜਿਸ ਤਰੀਕੇ ਨਾਲ ਝੂਠ ਦੀ ਰਾਜਨੀਤੀ ਕੀਤੀ ਹੈ ਉਸੇ ਰਾਜਨੀਤੀ ਦੇ ਮੁੱਖ ਮੰਤਰੀ ਤੁਰ ਪਏ ਨੇ ਹੁਣ ਮੈਂ ਕਿਸੇ ਪਾਰਟੀ ਦਾ ਨੇਤਾ ਹੀ ਨਹੀਂ ਵਿਧਾਨ ਸਭਾ ਦਾ ਮੈਂਬਰ ਅਗਰ ਕੋਈ ਗੱਲ ਚੁੱਕਦਾ ਹੈ ਤੇ ਉਹਦੀ ਗੰਭੀਰਤਾ ਨੂੰ ਧਿਆਨ ਚ ਰੱਖ ਕੇ ਮੁੱਖ ਮੰਤਰੀ ਜੀ ਦਾ ਫਰਜ਼ੀ ਇਹ ਕਹਿੰਦੇ ਕਿ ਮੈਂ ਇਨਕੁਆਇਰੀ ਕਰਾਨਾਗੀ ਕੌਣ ਲੋਕ ਨੇ ਜਿਹੜੇ ਇਲੀਗਲ ਮਾਈਨਿੰਗ ਕਰ ਰਹੇ ਨੇ ਇਲੀਗਲ ਮਾਈਨਿੰਗ ਕੀ ਕਹਦੀ ਹੋ ਰਹੀ ਹੈ ਰੇਤਾਂ ਦੀ ਮੈਂ ਸਿੱਧੀ ਗੱਲ ਕਰਦਾ ਜਿਦਾ ਖੇਤ ਉਹਦੀ ਰੇਤ ਖੇਤ ਦੇ ਵਿੱਚੋਂ ਤੇ ਰੇਤ ਵਿੱਚ ਕੋਈ ਨਹੀਂ ਰੇਹ ਰੇਤਾਂ ਜਿਹੜੀ ਹੈ ਇਲੀਗਲ ਮਾਈਨਿੰਗ ਹੋ ਰਹੀ ਹੈ রাਵੀ ਚ ਔਰ ਕੱਲਾ ਇਹ ਦੀਨਾ ਨਗਰ ਪਠਾਨਕੋਟ ਗੁਰਦਾਸਪੁਰ ਫਾਜ਼ਿਲਕਾ ਫਿਰੋਜ਼ਪੁਰ ਇੱਕ ਵਾਰੀ ਮੁੱਖ ਮੰਤਰੀ ਜੀ ਮੈਂ ਅਖਬਾਰ ਚੀ ਵੀ ਅੱਜ ਇਹ ਗੱਲ ਕਹੀ ਹੈ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਦੀ ਭੂਮਿਕਾ ਚ ਰਹਿ ਕੇ ਹਾਊਸ ਦੇ ਮੈਂਬਰ ਦੁਆਰਾ ਕੀਤੀ ਗਈ ਗੱਲ ਉਹਦੇ ਤੇ ਗੰਭੀਰਤਾ ਦਿਖਾਣੀ ਚਾਹੀਦੀ ਹੈ ਨਾ ਕਿ ਹਰ ਵੇਲੇ ਉਹੀ ਬੋਲ-ਬੋਲ ਕੇ ਜੋ ਮਰਜੀ ਕਹੀ ਜਾਓ ਮੇਰਾ ਕੇਵਲ ਇਤਨਾ ਕਹਿਣਾ ਹੈ ਮੇਰੇ ਨਾਲ ਚੱਲ ਪੈਣ ਇੱਥੋਂ ਦੀ ਸ਼ੁਰੂ ਹੋਣਿਆ ਬਡਾਨਗੋੜ 라ਵੀ ਤੋਂ ਲਾਸਟ ਤੱਕ ਲੈ ਕੇ ਜਾਵਾਂਗਾ ਇਹਨਾਂ ਨੂੰ ਮਫਜ਼ਿਲਕਾ ਤੱਕ ਜਿਸ ਤਰੀਕੇ ਨਾਲ ਕੋਰਟ ਨੇ ਜਿਹੜੀ ਇਹਨਾਂ ਨੂੰ ਰਾਹਤ ਦਿੱਤੀ ਸੀ ਉਹਦਾ ਨਜਾਇਜ਼ ਫਾਇਦਾ ਉਠ ਰਿਹਾ ਹੈ ਖੇਤਾਂ ਵਾਲਿਆਂ ਦੀ ਰੇਤ ਖੇਤ ਵਾਲੇ ਚੁੱਕ ਪਾ ਰਹੇ ਜਾਂ ਨਹੀਂ ਚੁੱਕ ਪਾ ਰਹੇ ਉਹ ਛੱਡ ਦਿਓ ਪਰ ਇਹਦੀ ਆੜ ਦੇ ਅੰਦਰ ਜਿਤਨਾ ਰੇਤ ਮਾਫੀਆ ਹੈ ਜਿਤਨਾ ਜਿਹੜਾ ਮਾਈਨਿੰਗ ਮਾਫੀਆ ਉਹ ਦੰਦਨ ਆ ਰਿਹਾ ਇਹਨਾਂ ਨੂੰ ਤੇ ਵੀ ਨਹੀਂ ਪਤਾ ਰੋਜ਼ ਕੋਈ ਨਾ ਕੋਈ ਬੰਦਾ ਮਰ ਜਾਂਦਾ ਉਹ ਬਾਬਾ ਬਾਰ ਬਾਰ ਗੱਲਾਂ ਮੁੱਕ ਜਾਂਦੀਆਂ ਇਹਦਾ ਮਤਲਬ ਕੀ ਹੈ ਮੈਂ ਹੁਣ ਫਿਰ ਇਲਜ਼ਾਮ ਲਗਾਣਾ ਹੁਣ ਫਿਰ ਇਲਜ਼ਾਮ ਲਗਾਣਾ ਬਿਨਾਂ ਸਰਕਾਰ ਦੀ ਮਦਦੀ ਦੇ ਇਲੀਗਲ ਮਾਈਨਿੰਗ ਨਹੀਂ ਹੋ ਸਕਦੀ ਜਿਹਦਾ ਘਰ ਟੁੱਟਿਆ ਨਾ ਉਹ ਇੱਕ ਟੋਕਰੀ ਰੇਤ ਨਹੀਂ ਕੱਢ ਕੇ ਲੈ ਆ ਸਕਦਾ ਉਹ ਆਪਣੇ ਰੇੜੇ ਤੇ ਰੱਖ ਕੇ ਰੇਤ ਨਹੀਂ ਲਿਆ ਸਕਦਾ ਕਿ ਚਲ ਮੈਂ ਘਰ ਦੀ ਚਨਾਈ ਕਰ ਲਾਂ ਮੁੱਖ ਮੰਤਰੀ ਸਾਹਿਬ ਜਾਣਦਾ ਤੁਸੀਂ ਮੈਨੂੰ ਲੱਗਦਾ ਹੈ ਕਿ ਦੇਖਣਾ ਹੀ ਨਹੀਂ ਚਾਹੁੰਦੇ ਤੇ ਜਾਂ ਤੁਹਾਡੇ ਬੱਚੇ ਨਹੀਂ ਹੈ ਦਿੱਲੀ ਵਾਲੇ ਤੁਹਾਨੂੰ ਚਲਾ ਰਹੇ ਨੇ ਸੱਚ ਸੁਣਨਾ ਨਹੀਂ ਚਾਹੁੰਦੇ ਸੱਚ ਮਹਿਸੂਸ ਨਹੀਂ ਕਰਨਾ ਚਾਹੁੰਦੇ ਮੈਨੂੰ ਫੋਟੋਆਂ-ਫੋਟੋਆਂ ਕਿ ਜਾਣਦਾ ਜ਼ੋਂਗ ਨਹੀਂ ਹੈਗਾ ਫੋਟੋਆਂ ਦੇ ਤੁਸੀਂ ਟੰਗੋਏ ਪਏ ਹਰ ਜਗ੍ਹਾ ਕੇਜਰੀ ਵਾਲਾ ਟੰਗੋਇਆ ਪਿਆ ਤੁਸੀਂ ਦੇ ਧਰਮੀ ਕੋ ਜੋ ਜੋ ਜਿਹੜਾ ਦਾ ਵੀ ਰਾਜਨੀਤੀਕਰਨ ਕਰਕੇ ਰੱਖਤਾ ਤੁਹੀ ਤਾਂ ਲੋਕਾਂ ਨੂੰ ਦਾਸ ਲੱਗਦਾ ਬੀਮਾ ਦੇਣਾ ਸੀ ਮੈਨੂੰ ਤਾਂ ਕਈ ਵਾਰੀ ਦੇਖ ਕੇ ਨਜ਼ਰ ਆਉਂਦਾ ਕਿ ਮੇਰਾ ਮੁੱਖ ਮੰਤਰੀ ਟੰਗੋਇਆ ਪਿਆ ਪਰ ਦਾਸ ਲੱਗਦਾ ਸਿਹਤ ਬੀਮਾ ਤਾਂ ਚੱਲੂ ਨਹੀਂ ਹੋਇਆ ਇਸ ਕਰਕੇ ਮੇਰਾ ਇੱਕੋ ਗੱਲ ਕਹਿਣਾ ਕਿ ਮੈਂ ਕੋਈ ਰਾਜਨੀਤੀ ਨਹੀਂ ਕਰ ਰਿਹਾ ਮੈਂ ਤੁਹਾਡੇ ਧਿਆਨ ਚ ਲਿਆ ਰਿਹਾ ਕਿ ਤੁਹਾਡੀ ਨੱਕ ਥੱਲੇ ਤੁਹਾਡੇ ਪ੍ਰਸ਼ਾਸਨ ਔਰ ਮੈਂ ਇੱਕ ਹੋਰ ਇਲਜ਼ਾਮ ਲਗਾਣਾ پگدے بنا اس اللیگل مائننگ نہیں ہو سکتی اگر نہیں پتا تیدا مطلب ہے کہ سورسز بڑھانے چاہیے انوالو نہیں ہوتے پھر ہی تے اماندہ راج دینا سی دیکھو نہ نیتا کہڑا تا راجنے یہ کرو بھائی پھر وہ تین تو میرے چلو کھیت علی ریت چکوری ہے ਕੇ ਤਾਂ ਲਈ ਰੇ ਚੁਕੇਗਾ ਨਾ ਜਿਹੜਾ ਉਹ ਟਰੈਕਟਰ ਲਾਏਗਾ ਸਵਾਗਾ ਲਾਏਗਾ ਦੂਜਾ ਔਰ ਉਹਦੇ ਨਾਲ ਪੁੱਟੇਗਾ ਇੱਥੇ ਤਾਂ ਵੱਡੀਆਂ ਵੱਡੀਆਂ ਫੋਕ ਮਸ਼ੀਨਾਂ ਲੱਗੀਆਂ ਪਈਆਂ ਨੇ ਉਹਦੇ ਅੰਦਰ ਆਹੋ ਜਰਾ ਇੱਕ ਵਾਰੀ ਦੇਖ ਲਈਏ ਇਸ ਕਰਕੇ ਮੇਰੀ ਬੇਨਤੀ ਹੈ ਕਿ ਮੈਨੂੰ ਉਮੀਦ ਤੁਹਾਡੇ ਤੋਂ ਇਹ ਸੀ ਕਿ ਮੇਰੇ ਦੁਆਰਾ ਜਿਹੜੀ ਗੱਲ ਤੁਹਾਡੇ ਧਿਆਨ ਚ ਲਿਆਂਦੀ ਗਈ ਸੀ ਤੁਸੀਂ ਉਹਨੂੰ ਗੰਭੀਰਤਾ ਨਾਲ ਲੈਂਦੇ ਥੱਲੇ ਆਦੇਸ਼ ਦਿੰਦੇ ਮੇਰਾ ਨੰਬਰ ਵੀ ਤੁਹਾਡੇ ਕੋਲ ਹੈਗਾ ਤੇ ਮੇਰੇ ਨਾਲ ਟੈਲੀਫੋਨ ਤੇ ਗੱਲ ਕਰਦੇ ਮੈਨੂੰ ਆਪਣੇ ਕੋਲ ਬੁਲਾ ਲਓ ਮੈਂ ਵੀ ਕਹਣਾ ਸਾਰੇ মিডিਆ ਦੇ ਸਾਹਮਣੇ ਕਹਣਾ ਉਹ ਮੈਨੂੰ ਬੁਲਾ ਲੈਣ ਜਾਂ ਉਹ ਮੈਨੂੰ ਕਨਵਿੰਸ ਕਰ ਲੈਣ ਜਾਂ ਮੈਂ ਉਹਨਾਂ ਨੂੰ ਕਨਵਿੰਸ ਕਰ ਲੈਣਾ ਕਿ ਲੀਗਲ ਮਾਈਨਿੰਗ ਆ ਜਾਂ ਇਲਲੀਗਲ ਮਾਈਨਿੰਗ ਆ